ਗੁਰੂ ਮਹਿਮਾ ਕਰਦਿਆਂ ਹੋਇਆਂ ਇਹ ਸੱਚ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜਦੋਂ ਅਸੀਂ ਪਾਵਨ ਬਾਣੀ ਦੀ ਵਿਚਾਰ ਕਰਦੇ ਹਾਂ, ਪਾਵਨ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਗੁਰੂ ਮਹਿਮਾ ਦੇ ਬਾਰੇ, ਗੁਰੂ ਕੀ ਵਡਿਆਈ ਦੇ ਬਾਰੇ ਬੇਅੰਤ ਸ਼ਬਦ ਨੇ। ਗੁਰੂ ਕੀ ਮਹਿਮਾ ਕੀ ਹੈ, ਗੁਰੂ ਕਿਸ ਤਰ੍ਹਾਂ ਸਿੱਖ ਤੇ ਨਜ਼ਰ ਕਰਦਾ ਹੈ, ਗੁਰੂ ਕਿਸ ਤਰ੍ਹਾਂ ਰੁਲਦਿਆਂ ਹੋਇਆਂ ਨੂੰ ਪਾਤਸ਼ਾਹੀਆਂ ਬਖਸ਼ਿਸ਼ ਕਰਦਾ ਹੈ, ਇਹ ਬਚਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਨਾਲੋਂ ਵਧੇਰੇ ਹੋਰ ਕੋਈ ਨਹੀਂ ਸਮਝਾ ਸਕਦਾ, ਕਿਉਂਕਿ ਉਹਨਾਂ ਦੇ ਪਾਵਨ ਬਚਨ ਅਸੀਂ ਪੜ੍ਹਦੇ ਹਾਂ। ਉਹਨਾਂ ਫਰਮਾਇਆ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਮੇਰੇ ਸਤਿਗੁਰੂ ਜੀ, ਜੋ ਮੇਰੀ ਹਾਲਤ ਸੇ। ਇਹਦਾ ਕਾਰਨ ਹੈ ਵਡਭਾਗੀ ਸਤਸੰਗੀ ਜਨੋ, ਬਚਪਨ ਦਾ ਨਾਮ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਭਾਈ ਜੇਠਾ ਜੀ ਹੈ। ਔਰ ਜਿਸ ਵੇਲੇ ਉਹ ਬਚਪਨ ਦੇ ਵਿੱਚ ਹੀ ਨੇ, ਅਜੇ ਪੰਜ ਕੁ ਸਾਲਾਂ ਦੇ ਸਨ, ਮਾਤਾ ਜੀ ਚੜ੍ਹਾਈ ਕਰ ਗਏ। ਥੋੜਾ ਸਮਾਂ ਹੋਇਆ, ਪਿਤਾ ਜੀ ਵੀ ਚੜ੍ਹਾਈ ਕਰ ਗਏ। ਔਰ ਚੜ੍ਹਾਈ ਕਰਨ ਤੋਂ ਬਾਅਦ ਲਾਹੌਰ ਦੀਆਂ ਗਲੀਆਂ ਦੇ ਅੰਦਰ ਅਨਾਥਾਂ ਦੀ ਤਰ੍ਹਾਂ ਛੋਲੇ ਵੇਚ ਕੇ, ਸਿਰ ਦੇ ਉੱਪਰ ਛਿੱਕੂ ਰੱਖ ਕੇ ਆਪਣਾ ਗੁਜ਼ਾਰਾ ਕਰਦੇ ਸਨ। ਲਾਹੌਰ ਦੀਆਂ ਗਲੀਆਂ ਦੇ ਵਿੱਚ ਰੁਲਦੇ ਹੋਏ ਜਿਸ ਵੇਲੇ ਨਾਨੀ ਦਾਦਕਿਆਂ ਤੋਂ ਬਾਅਦ ਨਾਨਕਿਆਂ ਦਾ ਆ ਮਨੁੱਖ ਦੇ ਜੀਵਨ ਦੇ ਵਿੱਚ ਬੜਾ ਵੱਡਾ ਹਿੱਸਾ ਹੁੰਦਾ ਹੈ। ਜਦੋਂ ਚਾਚਿਆਂ ਨੇ ਬਾਤ ਨਾ ਪੁੱਛੀ, ਤਾਇਆਂ ਨੇ ਬਾਤ ਨਾ ਪੁੱਛੀ, ਸ਼ਰੀਕੇ ਨੇ ਬਾਤ ਨਾ ਪੁੱਛੀ, ਉਸ ਵੇਲੇ ਨਾਨੀ ਆਪਣੇ ਦੋਹਤਰੇ ਨੂੰ ਉਂਗਲ ਦੇ ਨਾਲ ਲਾ ਕੇ ਬਾਸਰਕੇ ਦੀ ਧਰਤੀ ਤੇ ਲੈ ਆਏ। ਇੱਥੇ ਆਏ। ਇੱਥੇ ਗੁਰਦੇਵ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਇਹ ਪਿੰਡ ਹੈ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਬਾਸਰਕੇ। ਜਿਸ ਵੇਲੇ ਗੁਰਦੇਵ ਗੁਰੂ ਅਮਰਦਾਸ ਜੀ ਮਹਾਰਾਜ ਭਾਵੇਂ ਉਸ ਵੇਲੇ ਗੁਰਤਾ ਗੱਦੀ ਪਰ ਆਸੀਨ ਨਹੀਂ, ਪਰ ਸੱਚ ਤਾਂ ਇਹ ਹੈ, ਜਿਹੜੇ ਹੀਰੇ ਹੁੰਦੇ ਨੇ, ਰਤਨ ਹੁੰਦੇ ਨੇ, ਉਹ ਪਾਟੀ ਟਾਕੀ ਦੇ ਵਿੱਚ, ਪਾਟੇ ਕੱਪੜੇ ਦੇ ਵਿੱਚ ਵੀ ਆਪਣੀ ਰੌਸ਼ਨੀ ਔਰ ਆਪਣਾ ਚਿਰਾਗ ਨੂਰ ਜਿਹੜਾ ਉਹ ਘੱਟ ਨਹੀਂ ਕਰਿਆ ਕਰਦੇ। ਪਾਰਖੂ ਅੱਖ ਨੇ ਪਰਖ ਲਿਆ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹੈ। ਬਾਬਾ ਅਮਰਦਾਸ ਜੀ ਨੇ ਆਪਣੀ ਛਤਰ ਛਾਇਆ ਦੇ ਹੇਠ ਪਾਲਿਆ। ਔਰ ਇਹ ਸੱਚ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਗੁਰਤਾ ਗੱਦੀ ਪਰ ਆਸੀਨ ਹੁੰਦੇ ਨੇ, ਉਸੇ ਵੇਲੇ ਭਾਈ ਜੇਠਾ ਜੀ ਵੀ ਗੋਇੰਦਵਾਲ ਦੀ ਧਰਤੀ ਤੇ ਚਲੇ ਗਏ।
ਇੱਥੇ ਜਾ ਕੇ ਸਤਾਈ ਵਰੇ ਘਾਲਣਾ ਘਾਲੀ ਭਾਈ ਜੇਠਾ ਜੀ ਨੇ। ਔਰ ਜਿਸ ਵੇਲੇ ਗੁਰਿਆਈ ਦਾ ਛਤਰ ਗੁਰਦੇਵ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਅਨਾਥ ਭਾਈ ਜੇਠਾ ਜੀ ਦੇ ਉੱਪਰ ਫਰਾ ਦਿੱਤਾ, ਉਸ ਵੇਲੇ ਗੁਰੂ ਦੀ ਮਹਿਮਾ ਕਰਦਿਆਂ ਫਰਮਾਇਆ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੈ ਸਭ ਸੋਗ ਸੰਤਾਪੇ। ਇਹ ਸੱਚ ਹੈ ਕਿ ਜਿਸ ਵੇਲੇ ਸਮਰੱਥ ਗੁਰੂ ਨੇ ਹੱਥ ਧਰਿਆ ਭਾਈ ਜੇਠਾ ਜੀ ਦੇ ਉੱਪਰ, ਜਨਮਾਂ ਜਨਮਾਂ ਦੀ ਮਹਿਲ ਲੈ ਗਏ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਐਸੇ ਗੁਰਦੇਵ ਗੁਰੂ ਰਾਮਦਾਸ ਜੀ ਮਹਾਰਾਜ ਸਤਿਗੁਰੂ।